ਨਾ ਭਾਈ ਦਰ ਦਰ ਦੀਆਂ ਠੋਕਰਾਂ ਪਾਣੇ, ਨਾ ਕਿਸੇ ਦੀ ਚਾਕਰੀ ਕਰਨੀ ਪਵੇ, ਨਾ ਕਿਸੇ ਦਰ ਤੇ ਬੈਠਣਾ ਪਵੇ, ਨਾ ਦੂਸਰੇ ਦੇ ਹੱਥਾਂ ਵੱਲ ਦੇਖਣਾ ਪਵੇ। ਬਾਹਰ ਪਰਾਏ ਬੈਸਣਾ ਸਾਈਂ ਮੁਝੇ ਨਾ ਦੇ, ਜੇ ਤੂੰ ਇੰਜੇ ਰਾਖੀ ਜੀਉ ਸਰੀਰ। ਬਾਬਾ ਫਰੀਦ ਜੀ ਕਹਿੰਦੇ ਜੇ ਮੈਨੂੰ ਕਿਸੇ ਦੇ ਦਰ ਦਾ ਮੰਗਤਾ ਬਣਾਉਣਾ ਹੈ, ਦੂਸਰੇ ਦੇ ਘਰ ਦਾ ਭਿਖਾਰੀ ਬਣਾਉਣਾ, ਇਹਦੇ ਨਾਲੋਂ ਚੰਗਾ ਹੈ ਤੂੰ ਮੈਨੂੰ ਦੁਨੀਆ 'ਚ ਹੀ ਚੁੱਕ ਲੈ। ਬਾਬਾ ਫਰੀਦ ਜੀ ਦੇਖੋ ਕਿੰਨਾ ਸੋਹਣਾ ਗਿਆਨ ਦਿੰਦੇ ਆ ਕਿ ਕਿਸੇ ਦੀ ਚਾਕਰੀ ਕਰਨੀ, ਜੇ ਚਾਕਰੀ ਕਰਨੀ ਹੈ ਤਾਂ ਆਹ ਚਾਕਰੀ ਕਰੋ। ਕਿਹੜੀ? ਗੁਰ ਪੀਰਾਂ ਕੀ ਚਾਕਰੀ ਕਰਨੀ ਹੈ, ਗੁਰ ਪੀਰਾਂ ਦੀ ਚਾਕਰੀ ਕਰ, ਗੁਰੂ ਨਾਨਕ ਸਾਹਿਬ ਦੀ ਚਾਕਰੀ ਕਰ। ਨਾਲ ਇਹ ਵੀ ਕਹਿ ਤਾ ਮਹਾ ਕਰੜੀ, ਇਹ ਐਵੇਂ ਨਹੀਂ ਹੁੰਦੀ ਕਿ ਦੇਹ ਕਰਾਤੀ, ਦੇਹ ਖਾਲੀ, ਰੁਮਾਲੇ ਚੜਾਤੇ, ਬਸ ਇਹੋ ਜਿਹਾ ਕੁਝ ਕਰ ਦਿੱਤਾ ਕਿ ਸੌਖੀ ਹੋ ਗਈ ਸੇਵਾ ਭਾਈ। ਗੁਰ ਪੀਰਾਂ ਕੀ ਚਾਕਰੜੀ ਮਹਾ ਕਰੜੀ, ਕਹਿੰਦੇ ਬੜੀ ਔਖੀ ਹੈ ਭਾਈ, ਇਹ ਸੌਖੀ ਨਹੀਂ ਹੁੰਦੀ ਕਿ ਜਿਹਨੇ ਭਾਈ ਨਿਭਾ ਲਈ ਹੈ ਉਹ ਤਾਂ ਅੱਜ ਭਾਈ ਉਹ ਸੱਚਖੰਡ ਦਾ ਆਨੰਦ ਮਾਣਦੇ ਹੈ ਕਿ ਬੰਦ ਬੰਦ ਕਟਵਾਏ ਹੈ, ਕੋਪਰ ਲੁਹਾਏ ਨੇ, ਸਿੱਖੀ ਸਿਦਕ ਨਹੀਂ ਹਾਰਿਆ। ਪਰਮਾਤਮਾ ਪ੍ਰਤੀ ਆਪਣਾ ਪ੍ਰੇਮ ਨਹੀਂ ਕਦੇ ਨੀਵਾਂ ਹੋਣ ਦਿੱਤਾ, ਝੁਕਣ ਦਿੱਤਾ। ਦੁੱਖ ਤਾਂ ਆਉਂਦੇ ਆ ਆਉਣ ਦੇ, ਦੁੱਖ ਤਾਂ ਭਾਵੇਂ ਤੂੰ ਸੰਸਾਰ 'ਚ ਘੱਟ ਨਾ, ਚਾਹੇ ਜਿੰਨਾ ਮਰਜ਼ੀ ਸੁਖੀ ਹੈ, ਅਰਬਾਂ ਖਰਬਾਂ ਪਤੀ ਹੈ, ਪਰ ਇੱਕ ਨਾ ਇੱਕ ਦਿਨ ਤਾਂ ਇਸ ਸੰਸਾਰ ਨੂੰ ਅਲਵਿਦਾ ਕਹਿਣਾ ਹੀ ਕਹਿਣਾ। ਫਿਰ ਅਗਲਾ ਸੰਸਾਰ ਕਿਹੜਾ, ਤੇਰੀ ਮਰਜ਼ੀ ਦਾ ਨਹੀਂ ਹੋਣਾ, ਉੱਥੇ ਪੈਸੇ ਨਾਲ ਨਹੀਂ ਖਰੀਦਿਆ ਜਾਂਦਾ। ਉਹ ਸੰਸਾਰ ਵਿੱਚ ਸੁੱਖ ਤਾਂ ਕੇਵਲ ਤੋਂ ਕੇਵਲ ਪਰਮਾਤਮਾ ਵਾਹਿਗੁਰੂ ਦੀ ਭਜਨ ਬੰਦਗੀ ਸਦਕਾ ਹੀ ਮਿਲਦੇ ਹੈ, ਜਿਹਦੋਂ ਤੂੰ ਟੁੱਟਿਆ ਬੈਠਾ। ਹੁਣ ਪਾਤਸ਼ਾਹ ਕਹਿੰਦੇ ਆ ਬੜੇ ਦੁੱਖ ਨੇ ਭਾਈ, ਜੇ ਚਾਕਰੀ ਕਰਨੀ ਆ ਗੁਰ ਪੀਰਾਂ ਦੀ ਕਰ, ਜਿਹੜੇ ਤੈਨੂੰ ਸਦੀਵ ਸੁੱਖ ਦੇਣਗੇ। ਕੀ ਦੁਨੀਆ ਦੇ ਨਾਲ ਜੁੜਿਆ ਬੈਠਾ, ਦੁਨੀਆ ਦੇ ਮਗਰ ਤੁਰਿਆ ਫਿਰਦਾ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬਸ ਇੱਕੋ ਗੱਲ ਹੈ, ਕੀ ਖਾਣਾ, ਕੀ ਬੱਚਿਆਂ ਨੂੰ ਖਿਲਾਉਣਾ, ਬਸ ਇਤਨਾ ਚਿੰਤਾ ਦੇ ਵਿੱਚ ਹੀ ਡੁੱਬਿਆ ਬੈਠਾ ਰਹਿਣਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ। ਕਦੇ ਇਹ ਨਹੀਂ ਸੋਚਿਆ ਕਿ ਮੈਂ ਇਸ ਸੰਸਾਰ ਵਿੱਚੋਂ ਲੈ ਕੇ ਕੀ ਜਾਣਾ। ਗੱਲ ਤਾਂ ਇੱਥੇ ਆਉਂਦੀ ਹੈ ਨਾ, ਤੂੰ ਆਪਣੀ ਸੋਚ ਕਿ ਤੂੰ ਆਪਣੀ ਸੋਚ ਭਾਈ, ਲੋਕਾਂ ਆਪੋ ਆਪਣੀ ਮੈਂ ਆਪਣੀ ਪਈ। ਬਾਬਾ ਫਰੀਦ ਜੀ ਕਹਿੰਦੇ ਲੋਕ ਤਾਂ ਆਪਣੀ ਆਪਣੀ ਸੋਚਦੇ ਆ, ਆਪਣੇ ਪਰਿਵਾਰ ਦੀ, ਮੈਨੂੰ ਤਾਂ ਆਪਦੀ ਪੈ ਗਈ ਚਿੰਤਾ ਕਿ ਮੈਂ ਜਦੋਂ ਸੰਸਾਰ ਤੋਂ ਜਾਣਾ, ਜੇ ਕਿਤੇ ਮੈਂ ਇਸ ਭਜਨ ਦੇ ਖਜ਼ਾਨੇ ਤੋਂ ਖਾਲੀ ਗਿਆ, ਮੇਰੀ ਅੱਗੇ ਕਿਸੇ ਬਾਤ ਨਾ ਪੁੱਛ।
ਕਹਿੰਦੇ ਉੱਥੇ ਮੇਰੀ ਕਿਸੇ ਨੇ ਵੀ ਫਰਿਆਦ ਨਹੀਂ ਸੁਣਨੀ। ਹੁਣ ਇਸ ਸੰਸਾਰ ਵਿੱਚ ਬੈਠੇ ਆ, ਪਾਤਸ਼ਾਹ ਕਹਿੰਦੇ ਬਾਣੀ ਪੜ੍ਹੇਗਾ, ਸੁਣੇਗਾ, ਧੁਰ ਕੀ ਬਾਣੀ ਆਈ ਤੈਨ ਸਗਲੀ ਚਿੰਤ ਮਿਟਾਈ। ਸਾਡੀਆਂ ਚਿੰਤਾ ਉੱਥੇ ਦੀਆਂ ਉੱਥੇ ਖੜੀਆਂ ਨੇ ਕਿ ਜ਼ਿੰਦਗੀ ਬਤੀਤ ਹੋ ਗਈ ਬਾਣੀ ਪੜ੍ਹਦਿਆਂ ਨੂੰ, ਸੁਣਦਿਆਂ ਨੂੰ, ਤਕਲੀਫ ਉੱਥੇ ਦੀ ਉੱਥੇ ਹੀ ਹੈ, ਟੈਨਸ਼ਨ ਉੱਥੇ ਦੀ ਉੱਥੇ ਹੀ ਹੈ, ਸੁੱਖਾਂ ਵੱਲ ਭੱਜਿਆ ਫਿਰਦਾ, ਮੋਹ ਮਾਇਆ ਮਮਤਾ ਵੱਲ ਤੁਰਿਆ ਫਿਰਦਾ। ਬਾਣੀ ਪੜ੍ਹਦਾ ਮੈਂ ਕਿਸ ਵਾਸਤੇ? ਮੇਰਾ ਵੀਜ਼ਾ ਲੱਗ ਜੇ। ਬਾਣੀ ਪੜ੍ਹਦਾ, ਘਰ ਪਰਿਵਾਰ ਵਿੱਚ ਸੁੱਖ ਸ਼ਾਂਤੀ ਆ ਜਾਵੇ। ਬਾਣੀ ਪੜ੍ਹਦਾ ਕਿਸ ਵਾਸਤੇ? ਕਿ ਮੇਰੇ ਕਾਰਜ ਸਫਲ ਹੋ ਜਾਣ। ਕਦੇ ਇਸ ਲਈ ਵੀ ਬਾਣੀ ਪੜ੍ਹ ਕਿ ਮੈਂ ਸੱਚਖੰਡ ਦੇ ਵਿੱਚ ਪ੍ਰਵੇਸ਼ ਹੋ ਜਾਵਾਂ, ਕਿ ਮੈਨੂੰ ਉਸ ਵਾਹਿਗੁਰੂ ਦੇ ਘਰ ਦੇ ਵਿੱਚ ਜਗ੍ਹਾ ਮਿਲ ਜਾਵੇ ਜਿੱਥੋਂ ਮੈਂ ਵਾਪਸ ਕਦੇ ਦੁੱਖਾਂ ਦੇ ਸੰਸਾਰ ਵਿੱਚ ਗਿਰ ਹੀ ਨਹੀਂ ਸਕਦਾ। ਕਿ ਦੁੱਖਾਂ ਜਾਂ ਘਰ ਆ ਜਾਂ ਇੱਥੇ ਨਹੀਂ ਹੈ, ਅਗਾਂਹ ਹੋਣਾ ਵਾ। ਇੱਥੇ ਜਿੰਨੀ ਮਿਹਨਤ ਹੁੰਦੀ ਹੈ, ਮਿਹਨਤ ਹੋਣੀ ਹੈ ਸੱਤ ਦੇ ਮਾਰਗ ਤੇ ਚੱਲ ਕੇ ਭਾਈ। ਸੱਤ ਦਾ ਮਾਰਗ ਗੁਰੂ ਨਾਨਕ ਸਾਹਿਬ ਦੀ ਗੁਰਬਾਣੀ ਹੈ, ਇਸ ਗੁਰਬਾਣੀ ਤੇ ਚੱਲਣਾ ਹੈ। ਇੱਥੇ ਕੇਵਲ ਤੋਂ ਕੇਵਲ ਪੜ੍ਹਾਈ ਲਿਖਾਈ ਨਾਲ ਗੱਲ ਨਹੀਂ ਬਣਦੀ। ਵੇਦ ਕਤੇਬ ਸਿਮਰਤ ਸਭ ਸਾਸਤ, ਇਨ ਪੜ੍ਹਿਆ ਮੁਕਤ ਨਾ ਹੋਈ। ਗੁਰਬਾਣੀ ਦਾ ਹੀ ਫਰਮਾਨ ਆ ਨਾ, ਤੇ ਹਰ ਕੋਈ ਬੰਦਾ ਸਮਝ ਵੀ ਗਿਆ ਕਿ ਭਾਈ ਧਰਮਿਕ ਕਿਤਾਬਾਂ ਨੂੰ, ਇਹਨਾਂ ਨੂੰ ਪੜ੍ਹਨ ਦੇ ਨਾਲ ਮੁਕਤੀ ਨਹੀਂ ਹੈ। ਕਦੋਂ ਹੈ? ਏਕ ਅੱਖਰ ਜੋ ਗੁਰਮੁਖ ਜਾਪੇ ਤਿਸ ਕੀ ਨਿਰਮਲ ਸੋਈ। ਜਿਸਨੇ ਇੱਕ ਵੀ ਗੱਲ ਮੰਨ ਲਈ ਉਹਦੇ ਬੇੜੇ ਪਾਰ ਹੋ ਜਾਣੇ ਆ ਭਾਈ। ਬਚਨ ਕਮਾਉਣੇ ਪੈਂਦੇ ਆ। ਭੂਮੀ ਚੋਰ ਨੇ ਵੀ ਤਾਂ ਬਚਨ ਹੀ ਕਮਾਇਆ ਸੀ ਨਾ। ਜਦੋਂ ਮਿਲਾਪ ਹੋਇਆ ਸੱਚੇ ਗੁਰੂ ਦੇ ਨਾਲ, ਕਿ ਸੱਚੇ ਸਤਿਗੁਰ ਪਾਤਸ਼ਾਹ ਦੇ ਦਰਸ਼ਨ ਕੀਤੇ ਆ, ਸਤਿਗੁਰਾਂ ਦੇ ਵਚਨ ਸੁਣੇ ਆ, ਮਨ ਬਦਲ ਗਏ। ਤੇ ਸਤਿਗੁਰ ਪਾਤਸ਼ਾਹ ਨੇ ਉਹਨੂੰ ਇਹ ਨਹੀਂ ਕਿਹਾ, ਜਦੋਂ ਪੁੱਛਿਆ ਸੀ ਕਰਦਾ ਕੀ ਹੈ? ਚੋਰੀਆਂ ਕਰਦਾ ਸਤਿਗੁਰ ਜੀ, ਮੈਂ ਤਾਂ ਮੈਂ ਤਾਂ ਪਾਪੀ ਬੰਦਾ। ਕਹਿੰਦੇ ਚਲੋ ਠੀਕ ਹੈ ਬਈ। ਉਹਦੇ ਵਿੱਚੋਂ ਹੀ ਜੁਗਤੀ ਦੱਸ ਦਿੱਤੀ ਨਾਮ ਜਪਣ ਦੀ। ਕਹਿੰਦੇ ਹੁਣ ਮੈਂ ਤੈਨੂੰ ਇਹ ਤਾਂ ਨਹੀਂ ਕਹਿੰਦਾ ਵੀ ਚੋਰੀਆਂ ਛੱਡ ਕੇ ਸਾਧ ਬਣ ਜਾ, ਐਂ ਕਰ ਇੱਕ ਬਚਨ ਕਮਾ ਲੈ, ਤੂੰ ਆਦੇ ਚੋਰੀਆਂ ਕਰਨੀਆਂ ਕਰੀ ਚੱਲ, ਤਿੰਨ ਬਚਨ ਕਮਾ ਲਏਗਾ ਨਾ, ਮੈਂ ਤੈਨੂੰ ਚੋਰੀ ਨਹੀਂ ਰੋਕਦਾ, ਤੂੰ ਕਰੀ ਚੱਲ। ਹੁਣ ਇੱਥੇ ਸਾਡੇ ਵਾਸਤੇ ਵੀ ਹੈ, ਦੁਨੀਆ 'ਚ ਹੈ, ਕੰਮ ਕਰਨੇ ਹੈ, ਪਰ ਇਹ ਸੋਚੀ ਮੈਂ ਕਿਸੇ ਦਾ ਨਹੀਂ ਖਾਣਾ, ਕਿਸੇ ਨਾਲ ਠੱਗੀ ਨਹੀਂ ਮਾਰਨੀ, ਜੋ ਮੇਰਾ ਨਹੀਂ ਹੈ ਮੈਂ ਨਹੀਂ ਲੈ ਸਕਦਾ। ਕਿ ਭਾਵੇਂ ਉਹ ਸੋਨਾ ਹੋਵੇ, ਡਿੱਗਿਆ ਪਿਆ ਹੋਵੇ, ਜ਼ਮੀਨ ਤੇ ਡਿੱਗਿਆ ਤਾਂ ਵੀ ਕਹਿਣਾ ਇਹ ਤਾਂ ਮੇਰੇ ਹੀ ਨਹੀਂ ਹੈ, ਮੈਂ ਕਿਉਂ ਲਵਾਂ ਬਈ। ਇਹ ਇਸ ਤਰ੍ਹਾਂ ਦੀ ਅਵਸਥਾ ਵਜਾਉਣੀ ਪੈਂਦੀ ਹੈ। ਹੁਣ ਭੂਮੀ ਨੂੰ ਕਹਿੰਦੇ ਪਾਤਸ਼ਾਹ ਕਹਿੰਦੇ ਦੇਖ ਵੀ ਬਚਨ ਕਮਾ ਲਈ ਆ ਤਿੰਨ ਕੁ, ਇਹਨਾਂ ਨੂੰ ਨਾ ਛੱਡੀ ਕਦੇ ਵੀ, ਮੈਂ ਤੇਰੀ ਚੋਰੀ ਤੈਨੂੰ ਰੋਕਣੀ ਵੀ ਨਹੀਂ।
ਉਸ ਤਰ੍ਹਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਸਾਨੂੰ ਵੀ ਕਹਿੰਦੇ, ਮੈਂ ਤੇਰੇ ਕੰਮ ਨਹੀਂ ਰੋਕਦਾ। ਪਾਤਸ਼ਾਹ ਤਾਂ ਫਰਮਾਨ ਹੀ ਹੈ, ਕਿਰਤ ਕਰੋ ਨਾਮ ਜਪੋ ਵੰਡ ਛਕੋ। ਕਿ ਕਿਰਤ ਕਰਨੀ ਕਰਨੀ ਹੈ, ਪਰ ਕਿਰਤ ਕਰਨੀ ਹੈ ਇਸ ਹਿਸਾਬ ਨਾਲ ਕਰਨੀ ਹੈ ਕਿ ਕਰਤਾ ਤੇਰੇ ਤੋਂ ਨਾਰਾਜ਼ ਨਾ ਹੋਵੇ, ਕਰਤਾ ਤੇਰੇ ਤੋਂ ਖੁਸ਼ ਹੋਵੇ, ਕਿ ਇਨਸਾਨ ਮੁਫਤ ਦੀ ਕਰ, ਮਿਹਨਤ ਦੀ ਕਰ ਰਿਹਾ ਬਈ, ਕੋਈ ਠੱਗਾ ਠੋਰੀ ਨਹੀਂ ਕਰਦਾ, ਇਹ 'ਚ ਕੋਈ ਵੀ ਪਾਪ ਨਹੀਂ ਛੁਪਿਆ ਹੋਇਆ। ਕਿ ਜੋ ਅਸੀਂ ਪਾਪਾਂ ਨਾਲ ਇਕੱਤਰ ਕਰਦੇ ਹਾਂ, ਤੇ ਪਾਤਸ਼ਾਹ ਤਾਂ ਪ੍ਰਮਾਣ ਕਰਤਾ ਕਿ ਜਿਹੜੀ ਤੂੰ ਮਾਇਆ ਦੀ ਗੱਲ ਕਰਦਾ ਨਾ, ਆ ਵੱਡੇ ਵੱਡੇ ਲੋਕ ਅੱਜ ਜੇਲ੍ਹਾਂ 'ਚ ਬੈਠੇ ਆ, ਇੰਨੀ ਮਾਇਆ ਹੋਈ ਹੈ, ਇੰਨੀ ਇਕੱਤਰ ਕੀਤੀ ਹੈ, ਪਾਪਾਂ ਬਾਝੋਂ ਹੋਵੇ ਨਹੀਂ, ਮੋਹਿਆਂ ਸਾਥ ਨਾ ਜਾਏ। ਕਹਿੰਦੇ ਇਹ ਇੰਨੀ ਇਕੱਤਰ ਕਰੀ ਬੈਠਾ, ਇਹ ਪਾਪਾਂ ਤੋਂ ਬਗੈਰ ਨਹੀਂ ਹੁੰਦੀ। ਹੁਣ ਜਿੰਨੀ ਅਸੀਂ ਮਾਇਆ ਵੱਲ ਲਾਲਚ ਰੱਖਾਂਗੇ ਨਾ, ਕਿ ਕਦੇ ਨਾ ਕਦੇ ਮਨ ਚ ਆ ਜਾਂਦਾ, ਚਲੋ ਭਾਈ ਰਿਸ਼ਵਤ ਲੈ ਲਈਏ, ਚੋਰੀਆਂ ਠੱਗੀਆਂ ਕਰ ਲਈਏ, ਤੇ ਫਿਰ ਇੱਕ ਨਾ ਇੱਕ ਦਿਨ ਹਾਲਾਤ ਐਸੇ ਆਉਂਦੇ, ਵਾਹਿਗੁਰੂ ਹੀ ਐਸਾ ਭਾਣਾ ਵਰਤਾ ਦਿੰਦਾ ਕਿ ਦੇਖੋ ਭਾਈ, ਜਿਹੜੇ ਮਖਮਲੀ ਸੇਜਾਂ ਤੇ ਸੌਂਦੇ ਸੀ, ਅੱਜ ਜੇਲ੍ਹ ਦੇ ਫਰਸ਼ ਤੇ ਸੁੱਤੇ ਪਏ ਆ, ਸਿਰਹਾਣੇ ਮੰਗਦੇ ਆ, ਦੁੱਖ ਤਕਲੀਫਾਂ। ਇਸ ਤਾਂ ਬੇਅੰਤ ਨੇ ਭਾਈ, ਜਿਹੜੇ ਕਿਤੇ ਅਰਬਾਂ ਖਰਬਾਂ 'ਚ ਖੋਲ੍ਹਦੇ ਸੀ ਭਾਈ, ਸੋਨੇ ਦੇ ਭਾਂਡੇ 'ਚ ਖਾਂਦੇ ਸੀ, ਅੱਜ ਉਹ ਜੇਲ੍ਹ ਦੇ ਭਾਂਡਿਆਂ 'ਚ ਖਾਂਦੇ ਆ। ਕਿ ਵਾਹਿਗੁਰੂ ਆ ਭਾਈ, ਇਹ ਤਾਂ ਜਲ ਤੇ ਥਲ ਕਰ, ਥਲ ਤੇ ਕੂਆ, ਕੂਪ ਤੇ ਮਿਹਰ ਕਰਾਏ, ਪਤਾ ਨਹੀਂ ਕਦੋਂ ਕਿਹਦੀ ਪਲਟੀ ਕਦੋਂ ਕਿੱਥੇ ਮਰਵਾ ਦੇਣੀ ਉਹਨੇ। ਵਾਹਿਗੁਰੂ ਤਾਂ ਜਦੋਂ ਚਾਹੇ ਕੀੜਾ ਥਾਪ ਦੇ ਪਾਤਸ਼ਾਹੀ ਲਸ਼ਕਰ ਕਰੇ ਸਵਾਓ। ਉਹ ਤਾਂ ਜਦੋਂ ਮਰਜ਼ੀ ਚਾਹੇ ਕਿਸੇ ਕੀੜੇ ਨੂੰ ਵੀ ਇੱਕ ਤਾਕਤ ਦੇ ਦੇਵੇ ਨਾ, ਕਿ ਛੋਟੇ ਤੋਂ ਛੋਟੇ ਗਰੀਬ ਤੱਕ ਨੂੰ ਵੀ ਜੇ ਉਹ ਤਾਕਤ ਦੇ ਦੇਵੇ ਨਾ, ਆਪਦੀ ਰੱਤੀ ਭਰ ਵੀ ਥੋੜ੍ਹੀ ਜਿਹੀ ਮਿਹਰ ਕਰਤੀ, ਉਹ ਤਾਂ ਕਹਿੰਦੇ ਭਾਈ ਲੱਖਾਂ ਕਰੋੜਾਂ ਦੀਆਂ ਫੌਜਾਂ ਨੂੰ ਵੀ ਤਬਾਹ ਕਰਨ ਦੀ ਸਮਰੱਥਾ ਰੱਖਦਾ। ਐਸੀ ਸ਼ਕਤੀ ਹੈ ਮੇਰੇ ਵਾਹਿਗੁਰੂ ਨਿਰੰਕਾਰ ਦੇ ਵਿੱਚ। ਹੁਣ ਪਾਤਸ਼ਾਹ ਜੀ ਕਹਿੰਦੇ ਆ ਤੇਰੇ ਦੁੱਖ ਮਿਟਾ ਦਾਂਗੇ, ਪਰ ਤੈਨੂੰ ਬਚਨ ਕਮਾਉਣੇ ਪੈਣੇ ਆ। ਕਮਾਏ ਆ ਬਚਨ ਭੂਮੀਏ ਨੇ। ਕਹਿੰਦੇ ਭਾਈ ਨੰਬਰ ਇੱਕ ਝੂਠ ਨਹੀਂ ਬੋਲਣਾ। ਦੂਸਰਾ ਬਚਨ ਇਹ ਹੈ ਕਿ ਕਿਸੇ ਦਾ ਖਾ ਕੇ ਨਮਕ ਹਰਾਮ ਨਹੀਂ ਕਰਨਾ। ਤੇ ਤੀਸਰਾ ਬਚਨ ਇਹ ਹੈ ਕਿਸੇ ਗਰੀਬ ਦੇ ਉੱਤੇ ਦੁੱਖ ਅਤਿਆਚਾਰ ਹੋਣ ਤੇ ਤੂੰ ਚੁੱਪ ਨਹੀਂ ਬਹਿਣਾ, ਕਿ ਤੂੰ ਭਾਈ ਉਹਦਾ ਸਹਾਈ ਹੋਣਾ। ਤੇ ਜਦੋਂ ਇਹੀ ਗੱਲ ਵਚਨ ਮੰਨਦੇ ਆ ਮੰਨਦੇ ਆ, ਇੱਕ ਦਿਨ ਜਾ ਵੜਿਆ ਰਾਜੇ ਦੇ ਮਹਿਲ ਦੇ ਵਿੱਚ, ਤੁਰਿਆ ਜਾ ਰਿਹਾ। ਪਹਿਰੇਦਾਰਾਂ ਨੇ ਪੁੱਛਿਆ ਕੌਣ ਆ? ਕਹਿੰਦਾ ਮੈਂ ਚੋਰ ਆ। ਸੱਚ ਬੋਲੇ ਆ। ਚੋਰਾਂ ਨੇ ਕਿਹਾ ਕੋਈ ਵੀ ਰਾਜੇ ਦਾ ਮਿੱਤਰ ਹੋਣਾ, ਕੋਈ ਹੋਰ ਰਾਜਾ ਹੋਣਾ ਵਾ, ਇਹ ਆਪਣੇ ਆਪ ਨੂੰ ਸਾਨੂੰ ਚੋਰ ਕਹਿ ਕੇ ਕਿ ਸਾਨੂੰ ਚੋਰ ਕਹਿ ਰਹੇ ਆ, ਪਰ ਅਸਲ ਦੇ ਵਿੱਚ ਰਾਜਾ ਸਾਨੂੰ ਮਜ਼ਾਕ ਕਰਦਾ ਹੈ। ਹੱਸ ਕੇ ਤੋਰ ਦਿੱਤਾ ਅੰਦਰ। ਹੁਣ ਸੱਚ ਬੋਲਿਆ, ਕਹਿੰਦਾ ਮੈਂ ਚੋਰ ਹਾਂ, ਕਹਿੰਦਾ ਮੈਂ ਭੂਮੀਆ ਚੋਰ ਹਾਂ। ਉਹ ਜਿਸ ਨੂੰ ਫੜਨ ਦੀ ਖਾਤਰ ਸਾਰੇ ਰਾਜੇ ਦੀ ਸਲਤਨਤ ਦੀ ਉਹਦਾ ਕਾਨੂੰਨ ਲੱਗਿਆ ਹੋਇਆ, ਲੱਭਦਾ ਨਹੀਂ ਹੈ, ਜਾ ਵੀ ਆ ਕੇ ਕਹਿੰਦਾ। ਤੇ ਉਹਨਾਂ ਕਿਹਾ ਵੀ ਇਹ ਮਜ਼ਾਕ ਕਰਦਾ। ਕਹਿੰਦੇ ਜਾਓ ਜੀ ਜਾਓ, ਰਾਜਾ ਸਾਹਿਬ ਅੰਦਰ ਹੀ। ਅੰਦਰ ਗਿਆ, ਅੰਦਰ ਜਾ ਕੇ ਜੋ ਵੀ ਉਹਨੇ ਲੁੱਟਣਾ ਸੀ ਲੁੱਟਿਆ, ਸਮਾਨ ਇਕੱਤਰ ਕੀਤਾ ਕਿ ਕੋਈ ਸਵਾਦ ਲੱਗਿਆ, ਕੋਈ ਪਦਾਰਥ ਪਿਆ ਹੋਣਾ, ਚੱਕ ਕੇ ਖਾ ਲਿਆ। ਉਹ ਸੀਗਾ ਸਾਲਟੀ, ਭਾਵ ਨਮਕ ਵਾਲਾ। ਫੇਰ ਫੇਰ ਚਿੰਤਾ 'ਚ ਪੈ ਗਏ। ਦੂਸਰਾ ਬਚਨ ਫੇਰ ਆ ਗਿਆ, ਮਹਾਰਾਜ ਕਹਿੰਦੇ ਸੀ ਨਮਕ ਖਾ ਕੇ ਹਰਾਮ ਨਾ ਕਰੀ, ਜੇ ਮੈਂ ਨਮਕ ਖਾ ਲਿਆ, ਹੁਣ ਇਹਦਾ ਭੋਜਨ ਖਾ ਲਿਆ ਤੇ ਮੈਂ ਤਾਂ ਚੋਰੀ ਕਰਾਂ, ਸਮਾਨ ਜਿਹੜਾ ਇਕੱਠਾ ਕੀਤਾ ਸਾਰੇ ਦਾ ਸਾਰਾ ਫੇਰ ਛੱਡ ਦਿੱਤਾ। ਹੁਣ ਜਦੋਂ ਦਿਨ ਚੜ੍ਹਿਆ, ਦੇਖਿਆ ਬਈ ਵੀ ਕੋਈ ਆਇਆ ਵੀ ਸੀ, ਸਮਾਨ ਲੁੱਟਣ ਆਇਆ ਸੀ, ਪੰਡਾਂ ਵੀ ਬੰਨ੍ਹਣੀ ਆ, ਫੇਰ ਛੱਡ ਗਏ, ਇਹ ਕੀ ਚੱਕਰ ਆ, ਹੋਰ ਦੁਬਿਧਾ ਪੈ ਗਈ। ਤੇ ਕਹਿੰਦੇ ਪੁੱਛੋ ਕੌਣ ਰਾਤ ਚੋਰ ਆਇਆ ਸੀ। ਹੁਣ ਜਿੰਨੇ ਵੀ ਛੋਟੇ ਮੋਟੇ ਜੋ ਵੀ ਚੋਰ ਲੱਗਦੇ ਸੀ, ਜਿਨ੍ਹਾਂ ਦੇ ਜਿਵੇਂ ਆਪਣੇ ਕਹਿੰਦਾ ਦਸ ਨੰਬਰ 'ਚ ਨੰਬਰ ਹੁੰਦਾ ਨਾ, ਤੇ ਜਦੋਂ ਕੋਈ ਗੱਲ ਹੁੰਦੀ ਹੈ ਫਿਰ ਪਹਿਲਾਂ ਉਹਨਾਂ ਨੂੰ ਵੀ ਆ ਕੇ ਚੱਕਦੇ ਆ ਪੁਲਿਸ ਵਾਲੇ। ਹੁਣ ਇਸ ਤਰ੍ਹਾਂ ਭਾਈ ਗਰੀਬਾਂ 'ਤੇ ਅੱਤਿਆਚਾਰ ਹੋ ਰਹੇ ਆ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਂਦੀਆਂ। ਫਿਰ ਤੀਸਰਾ ਬਚਨ ਯਾਦ ਆ ਗਿਆ। ਜਦੋਂ ਤੀਸਰਾ ਬਚਨ ਯਾਦ ਆਇਆ ਨਾ ਕਿ ਕਿਸੇ ਗਰੀਬ 'ਤੇ ਅੱਤਿਆਚਾਰ ਨਾ ਹੋਣ ਦੇਵੀਂ, ਜਿੱਥੇ ਹੋਵੇ ਉੱਥੇ ਜਾ ਕੇ ਖੜਾ ਹੋਵੀਂ, ਤੇ ਆਪ ਭਾਵੇਂ ਤੇਰੀ ਜ਼ਿੰਦਗੀ ਚਲੀ ਜਾਵੇ ਕੋਈ ਪਰਵਾਹ ਨਹੀਂ ਹੈ, ਜਾਣਾ ਮੈਂ। ਜਾ ਕੇ ਰਾਜੇ ਨੂੰ ਕਹਿੰਦਾ, ਕਹਿੰਦੇ ਮਹਾਰਾਜ ਇਹਨਾਂ ਨੂੰ ਛੱਡ ਦਿਓ, ਉਹ ਮੈਂ ਹੀ ਸੀ ਜੋ ਇੱਥੇ ਆਇਆ ਸੀ, ਮੈਂ ਤਾਂ ਸੱਚ ਬੋਲਿਆ ਸੀ, ਪੁੱਛੋ ਪਹਿਰੇਦਾਰਾਂ ਨੂੰ। ਕਹਿੰਦੇ ਕੌਣ ਸੀ ਪਹਿਰੇਦਾਰ ਬੁਲਾਏ? ਕਹਿੰਦੇ ਇਹਨਾਂ ਨੂੰ ਪੁੱਛੋ, ਜਦੋਂ ਮੈਂ ਆਇਆ ਮੈਂ ਕਿਹਾ ਸੀ ਨਾ ਮੈਂ ਭੂਮੀਆਂ ਚੋਰ ਹਾਂ। ਕਹਿੰਦੇ ਇਹਨਾਂ ਨੇ ਹੱਸ ਕੇ ਤੋਰ ਦਿੱਤਾ ਮੈਨੂੰ। ਜਦੋਂ ਪਹਿਰੇਦਾਰ ਨੂੰ ਪੁੱਛਿਆ, ਕਹਿੰਦੇ ਮਹਾਰਾਜ ਅਸੀਂ ਇਹ ਸੋਚਿਆ ਕਿ ਤੁਹਾਡਾ ਕੋਈ ਮਿੱਤਰ ਹੋਣਾ, ਸਾਨੂੰ ਮਜ਼ਾਕ ਕਰਦਾ ਹੈ। ਫਿਰ ਕਹਿੰਦੇ ਇੰਨਾ ਤੂੰ ਸਮਾਨ ਚੱਕਿਆ ਇਕੱਠਿਆ, ਫਿਰ ਤੂੰ ਛੱਡ ਕਿਉਂ ਦਿੱਤਾ, ਫਿਰ ਲਈ ਜਾਂਦਾ ਉਹ। ਕਹਿੰਦੇ ਮੈਂ ਮਹਾਰਾਜ ਤੁਹਾਡਾ ਨਮਕ ਖਾ ਲਿਆ, ਨਮਕ ਖਾ ਲਿਆ ਸੀਗਾ ਕਿ ਮੈਂ ਨਮਕ ਹਰਾਮ ਨਹੀਂ ਬਣਦਾ, ਮੇਰੇ ਗੁਰੂ ਦਾ ਹੁਕਮ। ਤੇ ਜੇ ਭਾਈ ਜੇ ਤੂੰ ਆਇਆ ਸੀ, ਸਮਾਨ ਵੀ ਲੈ ਗਿਆ, ਹੁਣ ਤੈਨੂੰ ਕਿਸੇ ਦਾ ਪਤਾ ਵੀ ਨਹੀਂ ਸੀ ਕਿਸੇ ਨੂੰ ਵੀ ਤੂੰ ਚੋਰੀ ਕੀਤਾ, ਤੈਨੂੰ ਫੜਨ ਵੀ ਨਹੀਂ ਕੋਈ ਗਿਆ, ਤੂੰ ਆ ਕਿਉਂ ਗਿਆ? ਕਹਿੰਦੇ ਇਹ ਵੀ ਮੇਰੇ ਗੁਰੂ ਦਾ ਬਚਨ ਹੈ।
ਕਿ ਇਹ ਵੀ ਮੇਰੇ ਗੁਰੂ ਦਾ ਹੀ ਬਚਨ ਹੈ। ਮੇਰੇ ਗੁਰੂ ਨੇ ਮੈਨੂੰ ਕਿਹਾ ਕਿ ਕਿਸੇ ਤੇ ਅੱਤਿਆਚਾਰ ਨਾ ਹੋਣ ਦੇਵੀਂ, ਕੋਈ ਦੁੱਖ ਤਕਲੀਫ 'ਚ ਉਹਦਾ ਸਹਾਈ ਬਣਨਾ ਜਾ ਕੇ। ਇਹ ਬਚਨ ਜਿੰਨੇ ਵੀ ਭੂਮੀ ਚੋਰ ਨਾਲ ਗੁਰੂ ਨਾਨਕ ਸਾਹਿਬ ਦੇ ਹੋਏ, ਅਸਲ ਸਾਡੇ ਨਾਲ ਵੀ ਇਹੀ ਹੈ, ਸਾਡੇ ਲਈ ਵਾਸਤੇ ਵੀ ਇਹੀ ਹੁਕਮ ਹੈ। ਅਸੀਂ ਵੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਹੀ ਇਹਨਾਂ ਘਟਨਾਵਾਂ ਨੂੰ ਘਾਲਣਾ ਹੈ। ਇਹ ਨਹੀਂ ਹੈ ਕਿ ਸੁਣਿਆ ਆਨੰਦ ਲੈ ਲਿਆ ਬਸ ਸਾਖੀ ਸੁਣ ਲਈ, ਨਹੀਂ, ਇਸ ਤਰ੍ਹਾਂ ਦਾ ਜੀਵਨ ਆਪਦਾ ਬਿਤਾਉਣਾ ਕਿ ਸਾਡੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਸਾਨੂੰ ਚੌਦਾਂ ਸੌ ਤੀਹ ਅੰਗ ਦੇ ਉੱਤੇ ਬਚਨ ਸੁਣਾਉਂਦੇ ਆ, ਮਨਾਉਂਦੇ ਆ, ਅਸੀਂ ਇੱਕ ਵੀ ਨਹੀਂ ਮੰਨਦੇ। ਜੇ ਸੁੱਖ ਲੈਣੇ ਆ ਗੁਰਾਂ ਦੀ ਗੱਲ ਮੰਨਣੀ ਪੈਣੀ ਆ, ਹੁਕਮ ਮੰਨਣੇ ਪੈਣੇ ਆ, ਗੁਰਬਾਣੀ ਦੇ ਇੱਕ ਇੱਕ ਬਚਨ ਦੇ ਉੱਤੇ ਪਹਿਰਾ ਦੇਣਾ ਪੈਣਾ ਵਾ। ਪੜ੍ਹ ਕੇ ਗੱਲ ਨਹੀਂ ਬਣਦੀ, ਗੁਰਬਾਣੀ ਆਪ ਹੀ ਕਹਿੰਦੀ ਹੈ ਇੱਥੇ ਪੜ੍ਹਿਆ ਮੁਕਤੀ ਨਹੀਂ ਮਿਲਣੀ। ਇੱਥੇ ਤਾਂ ਭਾਈ ਅੱਖਰ ਨੂੰ ਮਨ 'ਚ ਵਸਾਉਣਾ ਪੈਣਾ ਤੇ ਅੱਖਰ 'ਤੇ ਅਮਲ ਕਰਨਾ ਪੈਣਾ। ਰੋਜ਼ ਦਾ ਨਹੀਂ ਮੰਨ ਸਕਦਾ, ਚੱਲ ਤੂੰ ਮਹੀਨੇ 'ਚ ਹੀ ਲਾ ਲਾ, ਕਦੇ ਮੰਨ ਕੇ ਦੇਖ ਤਾਂ ਸਹੀ, ਆਨੰਦ ਤਾਂ ਦੇਖ। ਜਦੋਂ ਇੱਕ ਵਾਰ ਆਨੰਦ ਆਉਣ ਲੱਗ ਗਿਆ ਨਾ, ਫਿਰ ਤੂੰ ਸਾਰੇ ਬਚਨ ਮੰਨੇਗਾ। ਹਾਲੇ ਤੱਕ ਤੂੰ ਕੁਛ ਮੰਨਿਆ ਹੀ ਨਹੀਂ, ਇਸ ਕਰਕੇ ਤੈਨੂੰ ਆਨੰਦ ਨਹੀਂ ਆਉਂਦਾ। ਇਸ ਕਰਕੇ ਤਾਂ ਭਾਈ ਦੁੱਖਾਂ ਦੀ ਘੜੀ ਵਿੱਚ ਘੁੰਮ ਰਹੇ ਆ, ਇਸ ਕਰਕੇ ਤੈਨੂੰ ਸੁੱਖ ਨਹੀਂ ਮਿਲਦੇ ਭਾਈ, ਭਟਕਦਾ ਫਿਰਦਾ ਵਾਂ। ਨਹੀਂ ਤਾਂ ਭਾਈ ਤੇਰੇ ਭਾਵੇਂ ਉੱਪਰ ਆਰਾ ਚੱਲਦਾ ਹੋਵੇ ਨਾ, ਜਦੋਂ ਬਚਨ ਮੰਨਿਆ ਹੋਵੇ ਤਾਂ ਵੀ ਮਹਿਸੂਸ ਨਹੀਂ ਹੋਣਾ। ਆ ਦੁੱਖਾਂ ਦੀ ਤਾਂ ਗੱਲ ਹੀ ਕਾਹਦੀ ਹੈ। ਇਹ ਤਾਂ ਸਾਡੇ ਸ਼ਹੀਦਾਂ ਨੇ ਸਾਨੂੰ ਸਿਖਾਇਆ ਨਾ। ਹੁਣ ਜਦੋਂ ਇਹ ਗੱਲ ਕੀਤੀ, ਕਹਿੰਦੇ ਰਾਜਾ ਹੋਰ ਹੈਰਾਨ ਹੋ ਗਏ ਆ। ਜਦੋਂ ਹੋਰ ਹੈਰਾਨ ਹੋ ਗਿਆ, ਕਹਿੰਦੇ ਗੁਰੂ ਨਾਲ ਮਿਲਾ। ਕਹਿੰਦੇ ਤੇਰਾ ਗੁਰੂ ਇੰਨਾ ਕਾਬਲ ਆ ਜਿਹਦਾ ਤੂੰ ਬਚਨ ਮੰਨਦਾ, ਆਪਣੀ ਜ਼ਿੰਦਗੀ ਦੀ ਪਰਵਾਹ ਨਹੀਂ ਕੀਤੀ, ਕਿਉਂ ਮੰਨੇ? ਕਹਿੰਦੇ ਰਾਜਾ ਇਹ ਤਾਂ ਗੁਰੂ ਦੇ ਬਚਨ ਮੰਨ ਕੇ ਹੀ ਪਤਾ ਲੱਗਦਾ ਵਾ। ਫਿਰ ਮੁਲਾਕਾਤ ਕੀਤੀ ਹੈ ਰਾਜੇ ਨਾਲ, ਫਿਰ ਉਸ ਤਰ੍ਹਾਂ ਦਾ ਅੱਗੇ ਦਾ ਵਰਤਾਂਤ ਵੱਖਰਾ ਭਾਈ ਕਿ ਕਿਸ ਤਰ੍ਹਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਨੇ ਜਿੱਥੇ ਭੂਮੀਆਂ ਸੀ, ਚੋਰ ਸੀ, ਉਹ ਇੱਕ ਭਗਤ ਬਣ ਗਿਆ। ਗਾਂਹ ਦਾ ਜੀਵਨ ਵੀ ਬਹੁਤ ਲੰਬਾ ਸੀ ਭਾਈ ਉਹਨਾਂ ਦਾ। ਇਤਿਹਾਸ ਵਿੱਚ ਉਹ ਪੰਨੇ ਨਹੀਂ ਹੈ ਜਾਂ ਕਹਿ ਦਈਏ ਗਾਇਬ ਹੋ ਗਏ। ਇਹ ਨਹੀਂ ਹੈ ਕਿ ਗੁਰੂ ਨਾਨਕ ਸਾਹਿਬ ਦੇ ਸਾਹਿਬ ਭੂਮੀਆਂ ਚੋਰ ਸੀ, ਇਹ ਭੂਮੀਆਂ ਚੋਰ ਫਿਰ ਭਗਤ ਬਣ ਕੇ ਗੁਰੂ ਅੰਗਦ ਦੇਵ ਮਹਾਰਾਜ ਦੇ ਸਮੇਂ ਤੇ ਸੀ ਜਾਂ ਨਹੀਂ ਸੀ। ਜਿਵੇਂ ਗੁਰੂ ਨਾਨਕ ਸਾਹਿਬ ਦੀ ਬੰਸ ਹੁਣ ਤੱਕ ਚੱਲਦੀ ਆ ਰਹੀ ਹੈ, ਬੇਦੀ ਆਪਣੇ ਆਪ ਨੂੰ ਉਹ ਕਹਿੰਦੇ ਅਸੀਂ ਗੁਰੂ ਨਾਨਕ ਸਾਹਿਬ ਦੇ ਵੰਸ਼ 'ਚ ਹਾਂ। ਬੇਦੀ ਅਸਲ ਦੇ ਵਿੱਚ ਉਹ ਨੇ ਜਿਨ੍ਹਾਂ ਦੇ ਕੋਲ ਵੇਦਾਂ ਦਾ ਗਿਆਨ ਹੁੰਦਾ। ਤਿੰਨ ਬੇਦੀਆਂ ਕੀ ਕੁਲ ਵਿਖੇ ਪ੍ਰਗਟੇ ਨਾਨਕ ਰਾਏ। ਇਹ ਵੀ ਬਹੁਤ ਵੱਡਾ ਇਤਿਹਾਸ ਆ ਬਾਈ। ਸਮਾਂ ਮਿਲੇ ਵਾਹਿਗੁਰੂ ਕਿਰਪਾ ਕਰੇ, ਇਸੇ ਤਰ੍ਹਾਂ ਹੀ ਭਾਈ ਇਤਿਹਾਸ ਦੇ ਪੰਨੇ ਆਪਾਂ ਖੋਲ੍ਹਦੇ ਰਹੀਏ ਤੇ ਆਪਣੀ ਜ਼ਿੰਦਗੀ ਨੂੰ ਸਵਾਰਦੇ ਰਹੀਏ। ਹੁਣ ਪਾਤਸ਼ਾਹ ਕਹਿੰਦੇ ਬਾਣੀ ਦੇ ਨਾਲ ਜੁੜ, ਬਾਣੀ ਨੂੰ ਭਾਈ ਇਹਦੇ ਨਾਲ ਆਪਣੇ ਅੰਦਰ ਦੀ ਸੁਧਾਈ ਕਰਨੀ ਹੈ।
ਕਿ ਅੱਖਰਾਂ ਦੇ ਸੋਧ ਵੱਲ ਨਾ ਧਿਆਨ ਦੇ ਤੂੰ, ਇਹਨਾਂ ਨੂੰ ਤੂੰ ਸੋਧ ਕੀ ਸਕਿਆ ਤਾਂ ਗੁਰੂ ਨਾਨਕ ਸਾਹਿਬ ਨੇ ਸੋਧ ਕੇ ਲਿਖੇ ਹੋਏ ਨੇ ਭਾਈ, ਇਹਨਾਂ ਨੂੰ ਨਹੀਂ ਤੂੰ ਵਿਗਾੜ ਸਕਦਾ। ਇਹਨਾਂ ਸਦਕਾ ਤੂੰ ਆਪਣੇ ਆਪ ਨੂੰ ਸੋਧਣਾ, ਆਪਣੇ ਆਪ ਦੀ ਸੁਧਾਈ ਕਰਨੀ ਹੈ। ਗੁਰਬਾਣੀ ਦਾ ਫਰਮਾਨ ਹੀ ਹੈ, ਜਦੋਂ ਗੁਰਬਾਣੀ ਕਹਿੰਦੀ ਹੈ ਪੜ੍ਹਿਆ ਮੁਕਤ ਨਾ ਹੋਏ, ਫੇਰ ਵੀ ਤੂੰ ਭਾਈ ਰੱਟੇ ਤੇ ਰੱਟੇ ਲਾ ਰਿਹਾ ਵਾ, ਇਹਦਾ ਮਤਲਬ ਤੇਰੇ ਨਾਲੋਂ ਅਗਿਆਨੀ ਇਨਸਾਨ ਹੀ ਦੁਨੀਆ ਦੇ ਵਿੱਚ ਕੋਈ ਨਹੀਂ ਹੈ। ਬਚਨ ਇੱਕੋ ਹੀ ਹੁੰਦਾ, ਕਮਾ ਲਏਗਾ ਭਾਈ। ਭੂਮੀ ਚੋਰ ਤੋਂ ਵੀ ਭਾਈ ਭਗਤਾਂ ਵਿੱਚ ਆ ਗਏ, ਉਹਨਾਂ ਦਾ ਜੀਵਨ ਵੀ ਭਾਈ ਅੱਗੇ ਗਾਹਾਂ ਉਹਨਾਂ ਦੇ ਪਰਿਵਾਰ ਦੇ ਵਿੱਚ ਕਿਵੇਂ ਸਿੱਖੀ ਨਿਭੀ ਹੈ, ਕੀ ਕੁਛ ਕੀਤਾ।